ਅਕਾਲ ਜੀ ਸਾਰੀ ਟੀਮ ਪੰਜਾਬੀ ਤੇ ਸਾਰੇ ਜਿਹੜੇ ਦਰਸ਼ਕ ਦੇਖਦੇ ਆ ਉਹਨਾਂ ਦਾ। ਤੇ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਟੀਮ ਪੰਜਾਬੀ ਦਾ, ਲੱਕੀ ਭਾਜੀ ਤੁਹਾਡਾ ਵੀ, ਜਿਹੜਾ ਤੁਸੀਂ ਸਾਨੂੰ ਪਲੇਅਰਾਂ ਨੂੰ ਮੂਹਰੇ ਕਰਦੇ ਹੋ ਦਰਸ਼ਕਾਂ ਦੇ।
ਜੀ।
ਹਾਂਜੀ।
Thank you so much, thank you ਭਲਵਾਨ ਜੀ। ਅੱਛਾ, ਕਿਵੇਂ ਲੱਗਦਾ ਕੈਨੇਡਾ ਆ ਕੇ? ਆਪਣਾ ਆਪਣਾ ਮਹਿਸੂਸ ਹੁੰਦਾ ਕਿ ਮਿਸ ਕਰਦੇ ਹੋ ਘਰ ਨੂੰ?
ਮਿਸ ਕਰਦਾ ਜੀ ਘਰ ਨੂੰ ਮੈਂ। ਅੱਛਾ ਜੀ। ਮੰਮੀ ਡੈਡੀ ਨੂੰ। ਹਾਂਜੀ, ਹਾਂਜੀ।
ਅੱਛਾ, ਮਮ ਡੈਡ ਤਾਂ ਹਜੇ ਤੁਸੀਂ ਅਨਮੈਰਿਡ ਹੀ ਹੋ?
ਨਹੀਂ, ਮੈਰਿਡ ਹਾਂ ਜੀ ਮੈਂ।
Married.
Wife ਇੱਧਰ ਆ ਮੇਰੀ ਜੀ।
ਅੱਛਾ, ਵਾਈਫ ਕੈਨੇਡਾ?
ਹਾਂਜੀ, ਵਾਈਫ ਕੈਨੇਡਾ ਜੀ।
ਅੱਛਾ, ਕਿਹੜੇ ਸਿਟੀ 'ਚ ਰਹਿੰਦੇ ਇੱਥੇ, ਸਰੀ ਦੇ?
ਕੈਲਗਰੀ ਰਹਿੰਦੇ ਨੇ।
ਅੱਛਾ, ਕੈਲਗਰੀ ਰਹਿੰਦੇ ਨੇ।
ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ, ਇਹ ਵੀ ਨਵੀਂ ਗੱਲ ਅੱਜ ਮੈਨੂੰ ਤਾਂ ਹੁਣ ਪਤਾ ਲੱਗਾ ਵੈਸੇ।
ਹਾਂਜੀ।
ਫਿਰ ਤਾਂ ਤੁਸੀਂ ਤਾਂ ਕੈਨੇਡੀਅਨ ਹੋ।
ਹਾਂਜੀ, ਹਾਂਜੀ।
ਤੇ ਹੁਣ ਇੱਥੇ ਰਹੋਗੇ?
ਹਾਂਜੀ, ਮੈਂ ਜਾਊਂਗਾ ਹੁਣ ਇੰਡੀਆ ਖੇਡਣ ਫੇਰ ਜੀ, ਫਿਰ ਆਸਟ੍ਰੇਲੀਆ ਜਾਣਾ ਖੇਡਣ ਫੇਰ।
ਉੱਦਾਂ ਤੁਹਾਡੇ ਪੇਪਰ ਵਰਕ ਇੱਥੇ ਹੋਏ ਹੋਏ?
ਹਾਂਜੀ, ਪੇਪਰ ਵਰਕ ਹੋਇਆ।
ਵਾਹ ਜੀ ਵਾਹ, ਜਸ਼ਨ, ਬਹੁਤ ਬਹੁਤ ਮੁਬਾਰਕਾਂ, ਕੈਨੇਡਾ ਦੇ ਵਿੱਚ ਤੁਸੀਂ ਨਵੀਂ ਜ਼ਿੰਦਗੀ ਸ਼ੁਰੂ ਕਰ ਰਹੇ ਹੋ।
ਹਾਂਜੀ, Thank you ਜੀ।
ਬਹੁਤ ਬਹੁਤ ਮੁਬਾਰਕਾਂ ਇਸ ਚੀਜ਼ ਦੀਆਂ। ਅੱਛਾ, ਮੰਮੀ ਡੈਡੀ ਨੂੰ ਮਿਸ ਕਰਦੇ ਰਹਿੰਦੇ ਹੋ?
ਹਾਂਜੀ।
ਕਿਉਂਕਿ ਮਾਂ ਦਾ ਬੜਾ ਰੋਲ ਰਹਿੰਦਾ ਜ਼ਿੰਦਗੀ ਦੇ ਵਿੱਚ ਉੱਪਰ ਤੁਹਾਨੂੰ ਪਹੁੰਚਾਉਣ ਲਈ।
ਹਾਂਜੀ।
ਹਮੇਸ਼ਾ ਮਾਂ ਦੀਆਂ ਦੁਆਵਾਂ ਜਿਹੜੀਆਂ, ਉਹ ਤੁਹਾਨੂੰ ਉੱਪਰ ਲੈ ਕੇ ਜਾਂਦੀਆਂ।
ਹਾਂਜੀ,
ਗੱਲਬਾਤ ਹੁੰਦੀ ਰਹਿੰਦੀ ਹੈ ਮੰਮੀ ਡੈਡੀ ਨਾਲ ਰੋਜ਼?
ਮੰਮੀ ਡੈਡੀ ਨਾਲ ਡੇਲੀ, ਡੇਲੀ। ਮੇਰੇ ਮੰਮੀ ਡੈਡੀ ਨੂੰ ਬਹੁਤ ਸ਼ੌਂਕ ਹੈ ਜੀ।
ਕਿਆ ਬਾਤ।
ਮੈਂ ਇਕੱਲਾ ਹੀ ਹਾਂ ਜੀ, ਨਾ ਮੇਰੇ ਭਰਾ ਨਾ ਮੇਰੀ ਭੈਣ, ਤੇ 24 ਘੰਟੇ ਕਬੱਡੀ ਹੈ ਮੇਰੇ ਘਰੇ।
ਕਿਆ ਬਾਤ।
ਜਦੋਂ ਇੱਧਰ ਆਪਣੇ ਦਿਨ ਮੈਚ ਚੱਲਦੇ, ਉੱਧਰ ਰਾਤ ਹੁੰਦੀ ਆ। ਸਾਰੇ ਮੈਚ ਦੇਖ ਕੇ ਪੈਣੇ ਆ, ਕਿਹੜੀ ਟੀਮ 'ਚ ਕਿਹੜਾ ਕਿਹੜਾ ਪਲੇਅਰ ਕਿਵੇਂ ਕਿਵੇਂ ਖੇਡ ਰਿਹਾ, ਉਹ ਦੱਸਣਾ। ਤੇ ਮੈਨੂੰ ਇਹ ਵੀ ਦੱਸਣਾ ਵਾ ਕਿ ਤੈਨੂੰ ਕਿੰਨੇ ਜੱਫੇ ਸੀ। ਮੈਂ ਕਹਿ ਦੇਣਾ ਕਿ ਮੈਨੂੰ ਹੈ ਨਹੀਂ ਸੀ, ਮੈਨੂੰ ਦੱਸਣਾ ਕਿ ਤੈਨੂੰ ਇੰਨੇ ਜੱਫੇ ਸੀਗੇ, ਕਿ ਤੇਰੀ ਕੀ ਗਲਤੀ ਸੀਗੀ।
ਵਾਹ ਜੀ ਵਾਹ, ਬਹੁਤ ਜ਼ਿਆਦਾ ਤੁਹਾਡੀ ਜਰਨੀ ਦੀ ਗੱਲ ਕਰਨੀ, ਕਿਉਂਕਿ ਛੋਟੀ ਜਿਹੀ ਜਰਨੀ ਆ, ਪਰ ਤੁਸੀਂ ਨਾਂ ਆਪਣਾ ਬਹੁਤ ਵੱਡਾ ਨਾਮ ਨਾ ਖੱਟਿਆ ਥੋੜ੍ਹੇ ਜਿਹੇ ਟਾਈਮ ਦੇ ਵਿੱਚ। ਕੈਨੇਡਾ ਦੀ ਜੇ ਗੱਲ ਕਰੀਏ, ਤੁਹਾਡਾ ਨਾਂ ਉੱਪਰਲੇ ਪਲੇਅਰਾਂ ਦੇ ਵਿੱਚ ਆ ਗਿਆ।
ਹਾਂਜੀ।
ਅੱਛਾ ਜਸ਼ਨ, ਤੁਸੀਂ ਨੈਸ਼ਨਲ ਲੈਵਲ ਦੇ ਰੈਸਲਰ ਵੀ ਰਹੇ ਹੋ। ਤੁਹਾਡੇ ਪਿੰਡ ਦੇ ਵਿੱਚ, ਆਲਮਗੀਰ ਦੇ ਵਿੱਚ ਬਹੁਤ ਵੱਡਾ ਨਾਂ ਆ, ਰੈਸਲਰ ਅਖਾੜਾ, ਰੈਸਲਿੰਗ ਦਾ ਅਖਾੜਾ, ਪਹਿਲਵਾਨ ਬਹੁਤ ਹੋਏ ਨੇ।
ਹਾਂਜੀ।
ਕਬੱਡੀ 'ਚ ਕਿਵੇਂ ਐਂਟਰੀ ਕੀਤੀ? ਕਿਉਂਕਿ ਰੈਸਲਿੰਗ ਤੋਂ ਰੇਡਰ ਬਹੁਤ ਘੱਟ ਉੱਠਦੇ ਨੇ, ਹਮੇਸ਼ਾ ਜਾਫੀ ਸਟਾਪ ਲੈਣ ਨੂੰ ਜਾਂਦੇ ਨੇ ਵੀ ਸਟਾਪ ਲਾਉਣੀ, ਕਿਉਂਕਿ ਉਹ ਦਾਅ ਉਹੋ ਜਿਹੇ ਹੁੰਦੇ ਨੇ।
ਹਾਂਜੀ।
ਰੇਡ ਵੱਲ ਕਿਵੇਂ ਤੁਸੀਂ ਸਿਲੈਕਟ ਕਰ ਲਿਆ ਕਬੱਡੀ ਖੇਡਣੀ?
ਭਾਜੀ, ਪਹਿਲਵਾਨੀ 'ਚ ਮੈਂ ਵਧੀਆ ਸੀਗਾ ਜੀ, ਪੂਰਾ ਐਨ ਫੁੱਲ ਵਧੀਆ। ਮੈਂ ਰੂਬਲ ਦੇ ਨਾਲ ਪੱਕਾ ਸੀਗਾ।
ਕਿਆ ਬਾਤ ਹੈ।
ਤੇ ਜਾਣੀ ਕਿ ਵਧੀਆ ਸੀਗਾ। ਇੱਧਰ ਭਾਜੀ ਬਸ ਮੈਨੂੰ ਇੱਕ, ਮੈਂ ਪਲੇਅਰ ਨੂੰ ਦੇਖ ਕੇ ਨਹੀਂ ਇੱਧਰ ਆਇਆ, ਮੈਂ ਇੱਧਰ ਕਮੈਂਟਰੀ ਸੁਣ ਸੁਣ ਕੇ ਹੀ ਆ ਗਿਆ ਜੀ।
ਵਾਹ ਜੀ ਵਾਹ।
ਹਾਂਜੀ, ਮੈਂ ਪਲੇਅਰ ਨੂੰ ਦੇਖ ਕੇ ਨਹੀਂ ਆਇਆ। ਸਾਡੇ ਅਖਾੜੇ ਦੁੱਲਾ ਫਰਿਜ਼ਨੋ ਵਾਲਾ ਭਾਜੀ, ਉਹ ਹੁੰਦਾ ਸੀ, ਜੱਸੇ ਨਾਲ ਬਹੁਤ ਪਿਆਰ ਆ ਮੇਰਾ ਭਲਵਾਨ ਨਾਲ।
ਅੱਛਾ ਜੀ।
ਦੁੱਲੇ ਦਾ ਭਰਾ। ਤੇ ਜਾਣੀ ਕਿ ਇੱਧਰ ਜਾਣੀ ਕਿ ਕਮੈਂਟਰੀ ਦੇਖ ਕੇ ਆਇਆ ਜੀ ਮੈਂ।
ਅੱਛਾ, ਇਹ ਗੱਲ ਕਹਿ ਸਕਦੇ ਹਾਂ ਕਮੈਂਟਰੀ ਤੋਂ ਪ੍ਰਭਾਵਿਤ ਹੋਏ ਹੋ? ਜਿਹੜੇ ਕਮੈਂਟੇਟਰ ਬੋਲ ਬੋਲਦੇ ਨੇ, ਇਹਦਾ ਮਤਲਬ ਕਿ ਉਹ ਵੀ ਪਲੇਅਰਾਂ ਨੂੰ ਪਲੇਅਰ ਬਣਾ ਸਕਦੇ ਨੇ। ਇਹਦਾ ਮਤਲਬ ਫਿਰ ਇਹ ਆ, ਤੁਹਾਨੂੰ ਪਲੇਅਰ ਉਹਨਾਂ ਨੇ ਬਣਾਇਆ, ਫਿਰ ਖਿੱਚ
ਮੈਂ ਤੁਹਾਨੂੰ ਦੱਸਦਾ ਜੀ, ਆਪਾਂ ਕਹਿ ਦਿੰਦੇ ਆ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਕਹਿ ਦਿੰਦੇ ਨੇ ਕੌਡੀ ਡਰੱਗ ਆ, ਫਲਾਣਾ ਫਲਾਣਾ। ਮੈਂ ਕਹਿੰਦਾ ਜੀ ਮੇਰਾ ਜਦੋਂ ਮਰਜ਼ੀ ਟੈਸਟ ਕਰਾਓ।
ਵਾਹ ਜੀ ਵਾਹ, ਕਿਆ ਪ੍ਰਾਊਡ ਕਰਦੇ ਤੁਹਾਡੇ ਤੇ।
ਠੀਕ ਆ ਜੀ, ਮੌਕੇ ਤੇ ਜਦੋਂ ਮਰਜ਼ੀ ਕਰਾਓ, ਜਦੋਂ ਜਦੋਂ ਜੀ ਕਰਦਾ, ਜਿਹੜਾ ਮੈਨੂੰ ਮਰਜ਼ੀ ਫੜ ਕੇ ਲੈ ਕੇ ਜਾਵੇ। ਠੀਕ ਨਹੀਂ ਜੀ ਗੱਲ? ਤੇ ਮੈਨੂੰ ਕਮੈਂਟਰਾਂ ਦਾ ਇੰਨਾ ਕੁ ਜਨੂੰਨ ਹੋ ਜਾਂਦਾ। ਤੇ ਇੱਕ ਵਾਰੀ ਬੋਲਣ ਸੀ, ਹਾਂ, ਜਦੋਂ ਮੇਰੀ ਜਿੱਤ ਹਾਰ ਵਾਲੀ ਕਬੱਡੀ ਸੀਗੀ, ਸਰੀ ਟੂਰਨਾਮੈਂਟ ਬੈਲ ਸੈਂਟਰ, ਜਦੋਂ ਉਹਨੇ ਮੈਨੂੰ ਕੈਂਚੀ ਪਾਈ ਸੀ, ਜਦੋਂ ਮੈਨੂੰ ਇੱਕ ਤਰ੍ਹਾਂ ਮੈਂ ਖੜ੍ਹ ਗਿਆ ਸੀਗਾ।
ਨਿਕਲੇ ਹੋ ਤੁਸੀਂ ਐਗਜ਼ੈਕਟਲੀ।
ਜਦੋਂ ਉਹਨਾਂ ਨੇ ਨਾਂ ਲਿਆ ਇੱਕ ਵਾਰੀ, ਹਨਾ, ਇੱਕ ਜਨੂੰਨ ਜਿਹਾ ਭਰਦੇ ਆ।
ਕਿਆ ਬਾਤ।
ਫਿਰ ਐਂ ਪਤਾ ਹੁੰਦਾ ਦਰਸ਼ਕ ਬੈਠੇ ਨੇ।
ਫਿਰ ਬੰਦਾ ਡਬਲ ਜ਼ੋਰ ਮਾਰਦਾ।
ਡਬਲ ਜ਼ੋਰ, ਤੇ ਮੈਂ ਝੂਟੇ ਮਾਰੀ ਉਹਦੇ ਪੱਟੇ, ਜਿੱਤ ਵਾਲੀ ਕਬੱਡੀ ਸੀ ਤੇ।
ਕਿਆ ਬਾਤ।
ਹਾਂਜੀ।
ਤੁਸੀਂ ਉਦੋਂ ਛੁੱਟ ਕੇ ਆਏ ਹੋ, ਲਾਸਟ ਰੇਡ ਤੇ ਤੁਸੀਂ ਜਿੱਤੇ ਹੋ ਅੱਧੇ ਨੰਬਰ ਤੇ।
ਕਮੈਂਟਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ, ਕਹਿ ਦਈਏ।
ਕਿਆ ਬਾਤ।
ਹਾਂਜੀ।
ਅੱਛਾ, ਕਮੈਂਟਰੀ ਜਿੰਨੇ ਵੀ ਕਮੈਂਟੇਟਰ ਕਰਦੇ ਨੇ, ਉਹਨਾਂ ਨੂੰ ਵੀ ਸਲੂਟ ਹੈ ਜੀ, ਕਿਉਂਕਿ ਤੁਹਾਡੀ ਕਮੈਂਟਰੀ ਸੁਣ ਕੇ ਜਸ਼ਨ ਨੇ ਕਬੱਡੀ ਦੇ ਵਿੱਚ ਐਂਟਰੀ ਮਾਰੀ ਔਰ ਅੱਜ ਵੀ ਉਹ ਕਹਿੰਦੇ ਨੇ ਵੀ ਕਮੈਂਟਰਾਂ ਦੇ ਜਿਹੜੇ ਬੋਲ ਨੇ, ਉਹ ਪਲੇਅਰਾਂ ਨੂੰ ਜੋਸ਼ ਜਿਹੜਾ ਆ ਉਹ ਭਰਦੇ ਨੇ। ਅੱਛਾ, ਕਈ ਕਮੈਂਟਰ ਬਹੁਤ ਠੰਡੀ ਜਿਹੀ ਕਮੈਂਟਰੀ ਕਰਦੇ ਨੇ, ਠੰਡਾ ਕਰਦੇ ਨੇ ਮੈਚ ਨੂੰ।
ਹਾਂਜੀ।
ਪਹਿਲਾਂ ਵੀ ਮੈਂ ਜਿਵੇਂ ਕਈ ਕਮੈਂਟੇਟਰਸ ਨਾਲ ਗੱਲਬਾਤ ਕਰਦਾ ਰਹਿੰਦਾ ਆਪਣੀ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਵੀ ਅਸੀਂ ਬੋਲ ਉਹੋ ਜਿਹੇ ਬੋਲਣੇ ਹੁੰਦੇ ਵੀ ਗਰਮ ਰੱਖੀਏ ਮੈਚ ਨੂੰ।
ਹਾਂਜੀ।
ਸੋ ਇਹਦਾ ਮਤਲਬ ਕਮੈਂਟਰੀ ਦਾ ਬਹੁਤ ਵੱਡਾ ਹੱਥ ਆ ਗੇਮ ਨੂੰ ਗਰਮ ਕਰਨ 'ਚ।
ਮੈਂ ਕਿਹਾ ਜੀ, ਜੇ ਕਮੈਂਟਰੀ ਨਾ ਹੋਵੇ ਕੋਈ ਸੁਣੇ ਨਾ ਜੀ। ਖੇਡੂ ਜ਼ਰੂਰ, ਪਰ ਦਰਸ਼ਕ ਵੀ ਆਪਦੀਆਂ ਗੱਲਾਂ ਬਾਤਾਂ ਕਰ ਧਿਆਨ ਦੇ ਲੈਂਦੇ ਨੇ, ਹਨਾ। ਪਰ ਜਦੋਂ ਕਮੈਂਟਰੀ ਹੁੰਦੀ, ਜਦੋਂ ਕਹਿੰਦੇ ਆ ਨਾ ਫਲਾਣੇ ਦਾ ਪੋਤਾ ਆ ਗਿਆ, ਤੇ ਅਗਲੇ ਦੇ ਇੱਕ ਜਿਹੜੇ ਪੁਰਾਣੇ ਬੁੜੇ ਬੈਠੇ ਹੁੰਦੇ ਨੇ, ਹਨਾ, ਉਹ ਕੇਰਾਂ ਦੇਖਦੇ ਨੇ ਕਿ ਹਾਂ ਵੀ ਫਲਾਣੇ ਦਾ ਪੋਤਾ ਵਾ, ਅੱਛਾ ਆਹ ਪੋਤਾ ਵਾ, ਕਿ ਇਹਨਾਂ ਨੇ ਯਾਨੀ ਕਿ ਕਬੱਡੀ ਨਾਲ ਜੁੜੇ ਹੋਏ ਨੇ ਕਿ ਛੱਡ ਗਏ। ਉਹ ਚੀਜ਼ ਵਧੀਆ, ਫਿਰ ਪਿੱਛੇ ਪਿਛੋਕੜ ਚ ਦੱਸਦੇ ਨੇ।
ਜੀ।
ਸਭ ਨਾਲੋਂ ਵੱਡੀ ਇਹ ਗੱਲ ਆ, ਠੀਕ ਨੀ ਗੱਲ?
ਅੱਛਾ, ਜਿਹੜਾ ਤੁਹਾਡਾ ਪਰਿਵਾਰ ਆ ਪਿੱਛੇ, ਖੇਤੀਬਾੜੀ ਕਰਦੇ ਹੋ ਕਿ ਕੀ ਕਾਰੋਬਾਰ ਹੈ?
ਆਪਣਾ ਤਾਂ ਜੀ ਭਲਵਾਨੀ ਹੈ ਜੀ, 24 ਘੰਟੇ। ਹਾਂਜੀ, ਫੁੱਲ ਟਾਈਮ, ਜਦੋਂ ਮਰਜ਼ੀ ਸਵੇਰੇ, ਯਾਨੀ ਕਿ ਸਵੇਰੇ ਵੀ ਛਿੱਤਰ ਨੇ, ਸ਼ਾਮ ਨੂੰ ਵੀ ਛਿੱਤਰ ਹੀ ਨੇ ਜੀ।
ਅੱਛਾ, ਤੁਹਾਡੇ ਫਾਦਰ ਸਾਹਿਬ ਵੀ ਸਪੋਰਟਸ 'ਚ ਰਹੇ ਨੇ?
ਹਾਂਜੀ, ਸਪੋਰਟ 'ਚ ਰਹੇ ਨੇ ਤੇ ਬਾਅਦ ਚੋਂ ਉਹਨਾਂ ਨੇ ਛੱਡਤੀ ਸੀਗੀ। ਮੇਰੇ ਯਾਨੀ ਕਿ ਦਾਦਾ ਜੀ ਹੋਣੇ ਨੇ ਤੇ ਮੇਰੇ ਮਾਸੜ ਜੀ ਆ, ਠੀਕ ਆ। ਫਿਰ ਮੇਰਾ ਹੁਣ ਭਰਾ ਲੱਗਿਆ ਹੋਇਆ ਹਰਮਨ, ਹਰਵਿੰਦਰ ਆਲਮਗੀਰ।
ਅੱਛਾ ਜੀ।
ਹਨਾ ਜੀ, ਤੇ ਬਸ ਹੁਣ ਰੂਬਲ ਆ ਭਰਾ ਮੇਰੇ, ਘਰੇ ਇਕੱਠੇ ਹੁੰਦੇ ਆ ਅਸੀਂ, ਖੰਨੇ ਵਾਲਾ ਰੂਬਲ ਜਿਹਨੂੰ ਕਹਿੰਦੇ ਜੀ।
ਬਹੁਤ ਨਾਂ ਉਹਨਾਂ ਦਾ ਵੀ।
ਬਸ ਉਹ ਇਕੱਠੇ ਹੀ ਹੁੰਦੇ ਆ, ਜੋ ਉਹਨੇ ਕਹਿ ਤਾ ਮਨਜ਼ੂਰ ਆ, ਜੋ ਮੈਂ ਇਹਨੂੰ ਕਹਿ ਤਾ ਉਹ ਮਨਜ਼ੂਰ ਆ, ਬਸ ਇੱਕ ਹੀ ਗੱਲ ਹੈ ਜੀ।
ਅੱਛਾ, ਤੁਹਾਡਾ ਸ਼ੌਂਕ ਸੀਗਾ ਕਬੱਡੀ ਖੇਡਣੀ, ਕਬੱਡੀ ਦੇ ਵਿੱਚ ਤੁਸੀਂ ਹੁਣ ਬਹੁਤ ਵਧੀਆ ਆਪਣਾ ਨਾਂ ਵੀ ਬਣਾ ਲਿਆ।
ਹਾਂਜੀ।
ਪ੍ਰੈਕਟਿਸ ਕਿਹੋ ਜਿਹੀ ਕਰਦੇ ਹੋ ਕਬੱਡੀ?
ਪ੍ਰੈਕਟਿਸ ਜੀ ਕਬੱਡੀ ਵਾਲੀ ਤਾਂ ਇੱਕ ਦਿਨ ਨਹੀਂ ਕੀਤੀ ਜੀ। ਆਪਾਂ ਐਵੇਂ ਹੀ ਕਹਿ ਦਈਏ, ਮੈਨੂੰ ਸਾਰੇ ਕਹਿੰਦੇ ਰਹਿੰਦੇ ਨੇ, ਮੇਰਾ ਭੂਰੀ ਹੋਣਾਂ ਨਾਲ ਸਾਰਿਆਂ ਨਾਲ ਪਿਆਰ ਆ ਜੀ, ਜਿੰਨੇ ਵੀ ਪਲੇਅਰ ਨੇ। ਮੈਨੂੰ ਕਹਿੰਦੇ ਤੂੰ ਮਿਹਨਤ ਨਹੀਂ ਕਰਦਾ, ਮੈਂ ਕਬੱਡੀ ਦਾ ਜੀ ਡੱਕਾ ਨਹੀਂ ਤੋੜਦਾ ਹੈਗਾ, ਪਰ ਮੈਂ ਭਲਵਾਨੀ ਵਾਲੇ ਜ਼ੋਰ ਕਰਦਾ ਵਾਂ।
ਕਿਆ ਬਾਤ।
ਤੇ ਜ਼ੋਰਾਂ ਤੋਂ ਬਿਨਾਂ ਜੀ ਕੁਛ ਨਹੀਂ ਹੈਗਾ, ਜ਼ੋਰ ਤੇ ਆਪਦੀ ਰਨਿੰਗ, ਹੋਰ ਕੁਛ ਵੀ ਨਹੀਂ ਕਰਦਾ।
ਅੱਛਾ, ਕਬੱਡੀ ਦੀ ਜਿਹੜੀ ਟੈਕਨੀਕ ਆ, ਹੱਥ ਲਾਉਣਾ, ਸੁੱਟਣਾ, ਫੜਨਾ, ਹਾਂਜੀ, ਉਹ ਚੋਂ ਨਿਕਲ ਜਾਣਾ, ਇਹ ਚੀਜ਼ਾਂ ਫਿਰ ਰੈਸਲਿੰਗ ਨਾਲ ਮੈਚ ਕਰਦੀਆਂ ਕਰਕੇ ਤੁਹਾਡਾ ਫਿਰ ਮੈਂ ਕਹਿੰਦਾ ਵੀ ਉਹ ਟਰੈਕ ਤੇ ਹੋ ਤੁਸੀਂ।
ਰੈਸਲਿੰਗ 'ਚ ਜੀ, ਰੈਸਲਿੰਗ ਇਹ ਚੀਜ਼ ਆ, ਉਹਦੇ ਵਿੱਚ 30 ਸੈਕਿੰਡ ਦੇ ਵਿੱਚ ਐ ਨਹੀਂ ਪਤਾ ਕਿੰਨੇ ਕੁ ਦਾਅ ਵੱਜਦੇ ਹੁੰਦੇ ਨੇ।
ਐਗਜ਼ੈਕਟਲੀ ਬਾਈ।
ਠੀਕ ਨਹੀਂ ਗੱਲ? ਉਹੀ ਕਬੱਡੀ ਆ। ਕਬੱਡੀ ਹੁਣ ਜੇ ਮੈਟ ਤੇ ਕਰਦੇ ਹੋ, ਉਹ 'ਚ 30 ਸੈਕਿੰਡ ਨੇ, ਜੇ ਮਿੱਟੀ ਤੇ ਕਰਦੇ ਆ, 30 ਮਿੰਟ ਖੜ੍ਹੇ ਰਹਿੰਦੇ ਆ, 30 ਮਿੰਟ 'ਚ ਕੁਛ ਨਾ ਕੁਛ ਕਰਨਾ ਵਾ। ਇਹਦੇ ਵਿੱਚ ਮੈਚ ਆ 40 ਮਿੰਟ ਦਾ, ਹਰੇਕ 30 ਸਕਿੰਟ ਦੇ ਵਿੱਚ ਇੰਟਰਸਟ ਆ ਲੋਕਾਂ ਦਾ ਵੀ, ਤੇ ਪਲੇਅਰ ਨੂੰ ਵੀ ਐ ਨਹੀਂ ਪਤਾ ਲੱਗਣਾ ਤੇ 30 ਸੈਕਿੰਡ ਦੇ ਵਿੱਚ ਹੋਣਾ ਕੀ ਆ ਤੁਹਾਡੇ ਨਾਲ।
ਬਿਲਕੁਲ ਸਹੀ।
ਹਾਂਜੀ।
ਸੋ ਹੱਥ ਹੁੱਥ ਲਾਉਣੇ ਤੁਹਾਨੂੰ ਫਿਰ ਸਿੱਖੇ ਕਿਤੋਂ ਕਿ ਨਹੀਂ, ਫਿਰ ਆਪ ਹੀ ਆ ਗਿਆ?
ਆਪ ਹੀ ਜੀ ਹੋ ਗਿਆ ਸਾਰਾ ਕੁਝ।
ਕਿਆ ਬਾਤ।
ਪਹਿਲਾਂ ਮੈਚ ਖੇਡਦਾ ਸੀ ਘਲੋਟੀ 'ਚ, ਤੇ ਘਲੋਟੀ 'ਚ ਖੇਡਦਾ ਖੇਡਦਾ ਯਾਨੀ ਕਿ ਮਹੀਨਾ, 2 ਕੁ ਮਹੀਨੇ ਖੇਡਿਆ ਵਾਂ, ਤੇ 17 ਦੇ ਐਂਡ ਦੇ ਵਿੱਚ ਮੈਂ ਖੇਡਣ ਲੱਗਿਆ ਵਾਂ ਦਸੰਬਰ 'ਚ, ਤੇ 18 ਦੇ ਵਿੱਚ ਫਰਵਰੀ ਦੇ ਵਿੱਚ ਮੈਂ ਪਹਿਲਾ ਮੋਟਰਸਾਈਕਲ ਜਿੱਤ ਗਿਆ ਸੀਗਾ।
ਵਾਹ ਜੀ ਵਾਹ, ਕਿਆ
ਤੇ ਫਿਰ ਉਸ ਤੋਂ ਬਾਅਦ ਦੋ ਮੋਟਰਸਾਈਕਲ ਜਿੱਤੇ ਤੇ ਉਸ ਤੋਂ ਬਾਅਦ ਮੇਰਾ ਨਾਂ ਹੋਇਆ ਨਹੀਂ ਸੀਗਾ। ਉਸ ਤੋਂ ਬਾਅਦ ਮੇਰਾ ਮੈਚ ਲੱਗਿਆ ਮੱਲੇ ਪਿੰਡ, ਮੱਲਿਆਣੇ, ਉਹਦੇ ਨਾਲ ਦੋਦੇ ਨਾਲ ਖੁਸ਼ੀ ਉਹਨੇ ਖੇਡਦੇ ਸੀ ਭਰਾ ਆਪਣਾ ਵੱਡਾ, ਤੇ ਉਹਨਾਂ ਨਾਲ ਮੈਚ ਲੱਗਿਆ ਤੇ ਜਾਣੀ ਕਿ ਉੱਥੋਂ ਸ਼ੋਅ ਇੰਨਾ ਹੋ ਗਿਆ ਜੀ, ਮੈਂ ਗੱਲਾਂ ਹੀ ਛੱਡ ਦੋ।
ਅੱਛਾ।
ਸਾਰੇ ਪਤਾ ਲੱਗ ਗਿਆ ਸੀਗਾ ਜੀ ਉਦੋਂ।
ਬਹੁਤ ਵਧੀਆ ਨਾਂ ਤੁਹਾਡਾ ਉੱਥੇ ਬਣਨਾ ਸ਼ੁਰੂ ਹੋਇਆ ਵੱਡੇ ਮੈਚਾਂ 'ਚ।
ਹਾਂਜੀ।
ਕੈਨੇਡਾ ਦਾ ਕਿਵੇਂ ਗੇੜਾ ਵੱਜ ਗਿਆ? ਕੈਨੇਡਾ ਦਾ ਕਨੈਕਸ਼ਨ ਤੁਹਾਡੇ ਕਿਹਦੇ ਨਾਲ ਜੁੜੇ ਵੀ ਕੈਨੇਡਾ ਦਾ ਵੀਜ਼ਾ ਲੈਣਾ, ਤੁਹਾਨੂੰ ਆਸ ਸੀਗੀ ਲੱਗ ਜੂਗਾ ਵੀਜ਼ਾ?
ਮੈਂ ਹੀ ਦੱਸਦਾ ਜੀ, ਕੈਨੇਡਾ ਦੀ ਸਭ ਤੋਂ ਵੱਡਾ ਸਹਿਯੋਗ ਹੈ ਜੀ ਮੇਰਾ, ਮੇਰੇ ਨਾਲ ਪਲੇਅਰ ਜੁੜੇ ਹੋਏ ਨੇ ਜੀ। ਜ਼ਿੰਦਗੀ ਦੇ ਵਿੱਚ ਭਰਾ ਵੀ ਕਮਾਉਣੇ ਜ਼ਰੂਰੀ ਨੇ।
ਕੋਈ ਸ਼ੱਕ
ਹਨਾ ਜੀ। ਮੇਰੀ ਸਪੋਰਟ ਕਰਦਾ ਜੀ ਗੱਗੀ ਖੀਰਾਂ ਵਾਲੀ ਆ।
ਵਾਹ ਜੀ।
ਤੇ ਨਾਲ ਨਿੰਦੀ ਬੇਨੜਾ, ਕੇਸੀ ਵਰਲਡ ਵਾਲਾ ਤੇ ਲਾਲੀ ਕੋਚ ਆ।
ਕਿਆ ਬਾਤ।
ਹਾਂਜੀ, ਤੇ ਜਾਣੀ ਕਿ ਮੈਨੂੰ ਫੁੱਲ ਸਪੋਰਟ ਕਰਦੇ ਨੇ ਇਹ।
ਬਹੁਤ ਵਧੀਆ, ਤੁਹਾਡੇ ਆਲੇ ਦੁਆਲੇ ਜਿਹੜੇ ਤੁਹਾਡੇ ਪਿਆਰ ਵਾਲੇ ਨੇ, ਜ਼ਿਆਦਾ ਵਧੀਆ ਇਨਸਾਨ।
ਗੱਗੀ ਤਾਂ ਜੀ ਮੇਰੇ ਹਿਸਾਬ ਨਾਲ ਜੇ ਮੈਚ ਚੱਲਦਾ ਵਾ, ਮੈਨੂੰ ਤਕਰੀਬਨ ਡੇਲੀ ਫੋਨ ਆਉਣਾ ਹੀ ਆਉਣਾ ਵੀਰੇ ਦਾ, ਗਲਤੀ ਤੂੰ ਕਬੱਡੀ ਘੱਟ ਪਾਉਣਾ, ਐਂ ਕਰਦਾ, ਐਂ ਕਰਦਾ, ਹਨਾ ਜੀ। ਤੇ ਜਾਣੀ ਕਿ ਗੱਗੀ ਨਾਲ ਮੇਰਾ ਬਹੁਤ ਜ਼ਿਆਦਾ ਕਲੋਜ਼ ਆ ਮੈਂ।
ਪਿਆਰ ਹੈ।
ਹਾਂਜੀ।
ਕਾਫੀ ਮਾਣ ਕਰਦੇ ਨੇ ਤੁਹਾਡੇ ਤੇ। ਹਾਂਜੀ। ਅੱਛਾ, ਕੈਨੇਡਾ ਦਾ ਫਿਰ ਉਹਨਾਂ ਨੇ ਗੱਲਬਾਤ ਕੀਤੀ ਕਲੱਬ ਨਾਲ?
ਉਹਨਾਂ ਨੇ ਕੀਤੀ ਹੈ ਜੀ ਸਾਰੀ, ਮੈਂ ਕੁਛ ਨਹੀਂ ਕੀਤੀ। ਮੈਂ ਆਸਟ੍ਰੇਲੀਆ ਸੀਗਾ। ਮੈਂ ਆਸਟ੍ਰੇਲੀਆ ਤੋਂ ਜਦੋਂ ਮੈਂ ਇੰਡੀਆ ਨੂੰ ਜਾਣ ਲੱਗਿਆ ਸੀਗਾ, ਮੈਂ ਬੈਂਕਾਕ ਮੇਰੀ ਸਟੇ ਸੀਗੀ।
ਜੀ।
ਜਦੋਂ ਮੈਂ ਉਤਰਿਆ, ਮੈਨੂੰ ਫੋਨ ਆ, ਕਹਿੰਦਾ ਵੀਜ਼ਾ ਆ ਗਿਆ, ਇੱਥੋਂ ਹੀ ਮੁੜ ਜਾ ਦਿੱਲੀ। ਮੈਂ ਕਿਹਾ ਦੋ ਜਣ ਘਰੇ ਰਹਿ ਪਾ ਹੁਣ।
ਕਿਆ ਬਾਤ।
ਫਿਰ ਮੈਂ ਘਰੇ ਰਹਿ ਕੇ ਮਾਤਾ ਹੁਣਾਂ ਕੋਲ 2 ਦਿਨ, ਫਿਰ ਮੈਂ ਇੱਧਰ ਨੂੰ ਚੜ੍ਹਿਆ ਆ।
ਅੱਛਾ, ਜਦੋਂ ਤੁਸੀਂ ਰੇਡ ਪਾਉਂਦੇ ਹੋ, ਬੜੇ ਮਸਤ ਰਹਿੰਦੇ ਹੋ।
ਹਾਂਜੀ।
ਐਕਸ਼ਨ ਬਹੁਤ ਘੱਟ ਮਾਰਦੇ ਹੋ। ਦਿਲ ਨਹੀਂ ਕਰਦਾ ਥੱਪੀ ਥੁੱਪੀ ਮਾਰੀਏ, ਭੰਗੜਾ ਪਾਈਏ ਥੋੜ੍ਹਾ?
ਨਹੀਂ ਨਹੀਂ ਜੀ, ਜਮੇ ਹੀ ਨਹੀਂ ਜੀ।
ਗੁੱਸਾ ਨਹੀਂ ਆਉਂਦਾ?
ਨਿਮਰਤਾ 'ਚ ਰਹੀਦਾ ਜੀ ਬਸ।
ਅੱਛਾ, ਗੁੱਸਾ ਕਹਿੰਦੇ ਅਗਰੈਸਿਵ ਨਹੀਂ ਕਦੇ ਹੋਏ ਦੇਖੇ ਮੈਂ ਗਰਾਊਂਡ ਦੇ ਵਿੱਚ।
ਜੀ।
ਮਸਤ ਰਹਿੰਦੇ ਹੋ।
ਜੇ ਗਰਾਊਂਡ ਦੇ ਵਿੱਚ ਗੁੱਸਾ ਆ ਗਿਆ, ਫਿਰ ਭਲਵਾਨੀ ਕਾਹਦੀ ਕੀਤੀ ਜੀ? ਜੇ ਆਪਾਂ
ਪਰ ਦਰਸ਼ਕ ਮੰਗਦੇ ਨੇ, ਉਹ ਕਹਿੰਦੇ ਕੋਈ ਐਕਸ਼ਨ, you know,
action ਜੀ।
ਮੈਂ ਤੁਹਾਨੂੰ ਦੱਸਦਾ, ਉਹ ਬਿਲਕੁਲ ਤੁਹਾਡੀ ਸਹੀ ਗੱਲ ਹੈ, ਮਸਤ ਰਹਿ ਕੇ ਖੇਡਣਾ ਚਾਹੀਦਾ ਕਿਉਂਕਿ ਕਨਸੈਂਟਰੇਟ ਦਾ ਪਲੇਅਰ ਦਾ। ਹਮੇਸ਼ਾ ਮੈਂ ਵੀ ਇਹ ਗੱਲ ਕਰਦਾ, ਪਰ ਐਕਸ਼ਨ ਵੀ ਜ਼ਰੂਰੀ ਆ। ਫਿਰ ਦਰਸ਼ਕ ਮੰਗਦੇ, ਉਹ ਕਹਿੰਦੇ ਕਿਉਂਕਿ ਸ਼ੋਅ ਨਹੀਂ ਹੁੰਦੇ ਫਿਰ ਤੁਸੀਂ, ਇੱਕ ਗੱਲ ਕਰਦਾ ਨਾ ਮੈਂ, ਜਦੋਂ ਤੁਸੀਂ ਨਾਮ ਬਣਾਉਂਦੇ ਹੋ, ਸ਼ੋਅ ਨਹੀਂ ਹੁੰਦੇ। ਹੁਣ ਜਿਵੇਂ ਹਨੀ ਪੰਡਤ ਨੂੰ ਭਾਵੇਂ ਜਿੰਨੇ ਮਰਜ਼ੀ ਜੱਫੇ ਲੱਗ ਜਾਣ।
ਹਾਂਜੀ।
ਸਮਝਦੇ ਹੋ ਗੱਲ?
ਹਾਂਜੀ।
ਬੁਲਟ ਨੂੰ ਜਿੰਨੇ ਮਰਜ਼ੀ ਜੱਫੇ ਲੱਗ ਜਾਣ।
ਹਾਂਜੀ।
ਪਰ ਉਹ ਚਹੇਤਾ ਪਲੇਅਰ ਆ। ਇਹ ਚੀਜ਼ ਤੁਹਾਡੇ ਮਨ 'ਚ ਨਹੀਂ ਆਉਂਦੀ?
ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਜੀ ਵੱਡੇ ਆਪਣੇ ਭਲਵਾਨਾਂ ਦੀ ਵੀ ਤੇ ਵੱਡੇ ਆਪਣੇ ਕਬੱਡੀ ਦੇ ਜਿਹੜੇ ਆਪਣੇ ਮਹਾਰਥੀ ਹੋਏ ਨੇ, ਵੱਡੇ ਸਟਾਰ ਨੇ, ਉਹਨਾਂ ਦੀ ਵੀ ਮੈਂ ਇੰਟਰਵਿਊ ਸੁਣਦਾ ਹੁੰਦਾ।
ਜੀ।
ਮੈਂ ਸੰਦੀਪ ਦੋਦੇ ਵਾਲੇ ਨੂੰ ਫੋਲੋ ਕਰਦਾ, ਫੈਨ ਆ ਮੈਂ ਉਹਦਾ, ਬਹੁਤ ਵੱਡਾ ਫੈਨ ਆ ਉਹਦਾ ਮੈਂ, ਆਪਾਂ ਕਹਿ ਦਈਏ ਮਨ ਪਸੰਦੀਦਾ ਰੇਡਰ ਆ ਆਪਣਾ।
ਕੋਈ ਸ਼ੱਕ ਨਹੀਂ।
ਤੇ ਉਹਨੇ ਕਿਹਾ ਮੈਂ ਸਾਰੀ ਜ਼ਿੰਦਗੀ 'ਚ ਇੱਕ ਵਾਰੀ ਵੀ ਉਂਗਲ ਖੜ੍ਹੀ ਨਹੀਂ ਕੀਤੀ, ਮੈਂ ਇੱਕ ਵਾਰੀ ਉਂਗਲ ਖੜ੍ਹੀ ਕੀਤੀ ਆ, ਖਨੀ ਸ਼ਾਇਦ ਰੂਬੀ ਹਰਖੋਵਾਲ ਤੇ ਇੰਟਰਵਿਊ ਦੇ ਵਿੱਚ ਕਿਹਾ ਸੀ, ਕਿਉਂਕਿ ਉਹਨੇ ਮੇਰੇ ਮੂਹਰੋਂ ਉਂਗਲ ਖੜ੍ਹੀ ਕਰਤੀ ਸੀਗੀ।
ਜੀ, ਜੀ, ਜੀ। ਤੇ ਸੋ ਕਹਿਣ ਦਾ ਮਤਲਬ ਜਿਹੜਾ ਐਕਸ਼ਨ ਮਾਰਦਾ ਫਿਰ ਉਹਦੇ
ਫਿਰ ਉਹਦੇ ਮਾਰੋ ਤੇ ਨਿਮਰਤਾ ਜੇ ਆਪਾਂ ਰਹਾਂਗੇ ਓਨਾ ਸ਼ਾਇਦ ਜ਼ਿਆਦਾ ਵਧੀਆ ਵਾ। ਨਿਮਰਤਾ ਜ਼ਰੂਰੀ ਆ।
ਜੀ, ਜ਼ਰੂਰ।
ਹਨੀ ਪੰਡਤ ਹੁਣਾਂ ਨੂੰ ਉਹਨਾਂ ਦੀ ਬਾਡੀ ਦਾ ਦੇਖ ਲਓ ਜਾਂ ਕੋਈ ਹੋਰ ਦੇਖ ਲਓ।